ਲਾਈਫ ਦੇ ਵਿੱਚ ਜ਼ਰੂਰ ਸਿੱਖਿਆ ਹੈ, ਪਰ ਜਿਹੜਾ ਕਮਿਊਨੀਕੇਸ਼ਨ ਮੇਕ ਸੈਂਸ, ਜਿਹੜਾ ਤੁਹਾਡਾ ਆਪਸ ਵਿੱਚ ਹੀ ਜਦੋਂ ਗੱਲਬਾਤ ਹੁੰਦੀ ਆ, ਉਹਦੇ ਵਿੱਚੋਂ ਬਹੁਤ ਕੁਝ ਨਿਕਲ ਆਉਂਦਾ ਹੈ। ਤੇ ਇਸ ਅੱਜ ਦੇ ਪ੍ਰੋਗਰਾਮ ਦਾ ਵੀ ਇਹੀ ਮਕਸਦ ਸੀਗਾ ਤੇ ਤੇਈ ਜ਼ਿਲ੍ਹਿਆਂ ਤੋਂ ਨੁਮਾਇੰਦੇ ਆਏ ਨੇ, ਆਪ ਆਪਣੇ ਉਹਨੀ ਵਿਚਾਰ ਵੀ ਦਿੱਤੇ ਨੇ ਕਿ ਇਹ ਇੱਕ ਇੱਦਾਂ ਦਾ ਪ੍ਰੋਜੈਕਟ ਹੈ ਜਿਹਦਾ ਐਂਡ ਨਹੀਂ ਹੋਣਾ ਹੈਗਾ, ਔਰ ਮੈਂ ਵੀ ਕਮਿਟਡ ਹਾਂ, ਆਪਾਂ ਇਹਨੂੰ ਕੰਟੀਨਿਊ ਰੱਖਣਾ ਹੈ ਕਰਕੇ ਇਹ ਪ੍ਰੋਜੈਕਟ ਹੀ ਐਸਾ ਹੈ। ਤੇ ਜੇ ਅਸੀਂ ਬੱਚਿਆਂ ਨੂੰ ਐਤਕੀ ਕਿਤਾਬਾਂ ਸੌ ਛਪਾਤੀਆਂ, ਸੌ ਵੋਲੀਅਮ ਛਪਾਤੀ ਤੇ ਮੁੜ ਕੇ ਉਹਨਾਂ ਦੀ ਬਾਤ ਨਾ ਪੁੱਛੀ ਤਾਂ ਉਹਨੇ ਫਿਰ ਭੁੱਲ ਜਾਣਾ ਹੈ। ਸੋ ਦੂਜੀ ਵਾਰੀ, ਤੀਜੀ ਵਾਰੀ ਫਿਰ ਇਹ ਕਿਤਾਬ ਛਪਦੀਆਂ ਰਹਿਣੀਆਂ ਨੇ, ਸੋ ਚੱਲਦਾ ਰਹਿਣਾ ਇਹ ਪ੍ਰੋਗਰਾਮ। ਪਰ ਵਾਹਿਗੁਰੂ ਦੀ ਇੰਨੀ ਕੁ ਕਿਰਪਾ ਹੋਈ ਕਿ ਉਹ ਸੋਚ ਇੱਦਾਂ ਆਈ, ਮੈਂ ਮੈਂ ਅਪਰੋਚ ਹੀ ਅਧਿਆਪਕਾਂ ਨੂੰ ਕੀਤੀ ਕਿ ਉਹੀ ਉਹਨਾਂ ਨੂੰ ਸਰਮਾਇਆ, ਉਹੀ ਆਪਣਾ ਸਰਮਾਇਆ ਸਾਂਭ ਸਕਦੇ ਕਿ ਰੋਜ਼ ਉਹ ਬੱਚਿਆਂ 'ਚ ਰਹਿੰਦੇ ਨੇ। ਤੇ ਬਹੁਤ ਸਾਰੇ ਲਾਇਬ੍ਰੇਰੀਅਨ ਨੇ ਜਿਹੜੇ ਸਾਡੇ ਕੋਲ ਸਾਡੇ ਕੋਲ ਅਧਿਆਪਕ ਨੇ। ਇਹ ਅਸਲ 'ਚ ਪ੍ਰੋਜੈਕਟ ਹੈ ਹੀ ਅਧਿਆਪਕਾਂ ਦਾ, ਤੇ ਜਿਨ੍ਹਾਂ ਨੂੰ ਇੱਕ ਗੋਲਡਨ ਓਪਰਚੁਨਿਟੀ ਮਿਲ ਗਈ ਬੱਚਿਆਂ ਨੂੰ ਸਿਖਾਉਣ ਦੀ, ਤੇ ਨਾਲ ਉਹ ਆਪਣੇ ਆਪ ਨੂੰ ਵੀ ਉਹ ਸਾਹਿਤ ਨਾਲ ਹੋਰ ਜੋੜ ਰਹੇ ਨੇ। ਸੋ ਇਹ ਇਹਦੀ ਕਾਮਯਾਬੀ ਦੇ ਪਿੱਛੇ ਵੀ ਅਧਿਆਪਕਾਂ ਦਾ ਹੀ ਸਾਰਾ ਹੱਥ ਹੈ।
Punjab Bhavan surrey Canada ਦੇ ਸੰਸਥਾਪਕ ਸੁੱਖੀ ਬਾਠ ਦੇ ਵੱਲੋਂ ਨਵੀਆਂ ਕਲਮਾਂ ਨਵੀਂ ਉਡਾਨ ਪ੍ਰੋਜੈਕਟ ਨੂੰ ਲੈ ਕੇ ਆਪਣੇ ਜਲੰਧਰ ਆਫਿਸ ਦੇ ਵਿੱਚ ਕੀਤਾ ਤੇਈ ਜ਼ਿਲ੍ਹਿਆਂ ਦਾ ਵੱਡਾ ਇਕੱਠ, ਜਿਸ ਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਮਹਿਮਾਨ ਪਹੁੰਚੇ ਨੇ, ਜਿਨ੍ਹਾਂ ਦਾ ਸਵਾਗਤ ਉਹਨਾਂ ਦੀ ਟੀਮ ਪ੍ਰੀਤ ਹੀਰ, ਓਂਕਾਰ ਸਿੰਘ ਤੇਜਾ ਦੇ ਵੱਲੋਂ ਕੀਤਾ ਗਿਆ ਤੇ ਉੱਥੇ ਹੀ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਅਧਿਆਪਕਾਂ ਨੇ ਆਪਣੇ ਵਿਚਾਰ ਵੀ ਰੱਖੇ ਨੇ। ਤੇ ਪ੍ਰੋਗਰਾਮ ਖਤਮ ਹੋਣ ਤੋਂ ਬਾਅਦ ਸੁੱਖੀ ਬਾਠ ਦੇ ਵੱਲੋਂ ਤੇ ਉਹਨਾਂ ਦੀ ਟੀਮ ਦੇ ਵੱਲੋਂ ਆਏ ਹੋਏ ਮਹਿਮਾਨਾਂ ਦਾ ਸਨਮਾਨ ਵੀ ਕੀਤਾ ਗਿਆ।
ਹਾਂਜੀ, ਅੱਜ ਜਲੰਧਰ ਵਿਖੇ ਜਿਹੜਾ ਪ੍ਰੋਗਰਾਮ ਹੋਇਆ ਹੈ, ਨਵੀਆਂ ਕਲਮਾਂ ਨਵੀਂ ਉਡਾਨ ਦੀ ਜਿਹੜੀ ਸਾਡੀ ਵਰਕਿੰਗ ਫੋਰਸ ਹੈ, ਜਿਹੜੇ ਸਾਡੇ ਸਾਡੇ ਨਾਲ ਜੁੜੇ ਹੋਏ ਨੇ, ਜਿਹੜੇ ਕਿ ਪੰਜਾਬ ਦੇ ਤੇਈ ਜ਼ਿਲ੍ਹਿਆਂ ਤੋਂ ਨੁਮਾਇੰਦੇ ਅਧਿਆਪਕ ਜੁੜੇ ਨੇ, ਉਹਨਾਂ ਦਾ ਅੱਜ ਇੱਕ, ਅਸੀਂ ਇਹਨੂੰ ਸਮਾਗਮ ਨਹੀਂ ਕਹਿੰਦੇ, ਅੱਜ ਇੱਕ ਮੀਟਿੰਗ ਸੀਗੀ। ਇਹ ਮੀਟਿੰਗ ਦੇ ਵਿੱਚ ਜਿਹੜੀ ਮੇਰਾ ਵਿਚਾਰ ਸੀਗਾ ਕਿ ਇੱਕ ਤੇ ਆਪਸ ਵਿੱਚ ਸਾਡਾ ਮਿਲਾਪ ਹੋ ਜਾਏ, ਅਸੀਂ ਫੋਨਾਂ ਤੇ ਇੱਕ ਦੂਜੇ ਨੂੰ ਜਾਣਦੇ ਹਾਂ, ਇਹ ਇਕੱਠੇ ਬਹਿ ਲਾਂਗੇ, ਅਸੀਂ ਬਹਿ ਕੇ ਲੰਗਰ ਛਕਾਂਗੇ। ਪਰ ਨਾਲ ਦੀ ਨਾਲ ਜਿਹੜਾ ਅਸਲੀ ਸੀਗਾ ਵੀ ਇਹਦੇ ਵਿੱਚ ਕੋਈ ਸੁਝਾਅ ਆਉਣਗੇ, ਕੋਈ ਇੱਕ ਮਿਲਣੀ ਦੀ ਤਰ੍ਹਾਂ ਗੱਲ ਹੋ ਜਾਏਗੀ। ਇੱਕ ਬਹੁਤ ਹੀ ਕਾਮਯਾਬ ਹੋਈ। ਤੇ ਮੈਨੂੰ ਵੈਸੇ ਇੰਨਾ ਮੈਂ ਲਾਈਫ ਦੇ ਵਿੱਚ ਜ਼ਰੂਰ ਸਿੱਖਿਆ ਹੈ, ਪਰ ਜਿਹੜਾ ਕਮਿਊਨੀਕੇਸ਼ਨ ਮੇਕ ਸੈਂਸ, ਜਿਹੜਾ ਤੁਹਾਡਾ ਆਪਸ ਵਿੱਚ ਹੀ ਜਦੋਂ ਗੱਲਬਾਤ ਹੁੰਦੀ ਆ, ਉਹਦੇ ਵਿੱਚੋਂ ਬਹੁਤ ਕੁਝ ਨਿਕਲ ਆਉਂਦਾ ਹੈ। ਤੇ ਇਸ ਅੱਜ ਦੇ ਪ੍ਰੋਗਰਾਮ ਦਾ ਵੀ ਇਹੀ ਮਕਸਦ ਸੀਗਾ ਤੇ ਤੇਈ ਜ਼ਿਲ੍ਹਿਆਂ ਤੋਂ ਨੁਮਾਇੰਦੇ ਆਏ ਨੇ, ਆਪ ਆਪਣੇ ਉਹਨੀ ਵਿਚਾਰ ਵੀ ਦਿੱਤੇ ਨੇ। ਅਸੀਂ ਵੀ ਉਹਨਾਂ ਨੂੰ ਆਉਣ ਵਾਲੇ ਪ੍ਰੋਗਰਾਮ ਲਈ ਅਗਾਂਹ ਅਸੀਂ ਕੀ ਕਰਨਾ ਚਾਹੁੰਦੇ ਹਾਂ, ਸਾਡੇ ਗੋਲ ਕੀ ਆ, ਨਵੀਆਂ ਕਲਮਾਂ ਨਵੀਂ ਉਡਾਨ ਨੂੰ ਆਪਾਂ ਕਿੱਥੇ ਤਾਈਂ ਲੈ ਕੇ ਜਾਣਾ। ਤੇ ਜਿਹੜੇ ਉਹਨਾਂ ਨੂੰ ਜਦੋਂ ਸਾਰੀਆਂ ਗੱਲਾਂ ਦਾ ਪਤਾ ਲੱਗਾ ਤੇ ਸਾਰਿਆਂ ਦੇ ਚਿਹਰੇ ਤੇ ਬੜੀ ਰੌਣਕ ਸੀ ਕਿ ਇਹ ਇੱਕ ਇੱਦਾਂ ਦਾ ਪ੍ਰੋਜੈਕਟ ਹੈ ਜਿਹਦਾ ਐਂਡ ਨਹੀਂ ਹੋਣਾ ਹੈਗਾ।
ਔਰ ਮੈਂ ਵੀ ਕਮਿਟਡ ਹਾਂ, ਆਪਾਂ ਇਹਨੂੰ ਕੰਟੀਨਿਊ ਰੱਖਣਾ ਹੈ ਕਰਕੇ ਇਹ ਪ੍ਰੋਜੈਕਟ ਹੀ ਐਸਾ ਹੈ। ਤੇ ਜੇ ਅਸੀਂ ਬੱਚਿਆਂ ਨੂੰ ਐਤਕੀ ਕਿਤਾਬਾਂ ਸੌ ਛਪਾਤੀਆਂ, ਸੌ ਵੋਲੀਅਮ ਛਪਾਤੀ, ਤੇ ਮੁੜ ਕੇ ਉਹਨਾਂ ਦੀ ਬਾਤ ਨਾ ਪੁੱਛੀ ਤਾਂ ਉਹਨੇ ਫਿਰ ਭੁੱਲ ਜਾਣਾ ਹੈ। ਸੋ ਦੂਜੀ ਵਾਰੀ, ਤੀਜੀ ਵਾਰੀ ਫਿਰ ਇਹ ਕਿਤਾਬ ਛਪਦੀਆਂ ਰਹਿਣੀਆਂ ਨੇ, ਸੋ ਚੱਲਦਾ ਰਹਿਣਾ ਇਹ ਪ੍ਰੋਗਰਾਮ। ਹਾਂਜੀ, ਬਿਲਕੁਲ ਜੀ। ਉਹਦਾ ਵੈਸੇ ਨਵੀਆਂ ਕਲਮਾਂ ਨਵੀਂ ਉਡਾਨ ਬਾਲ ਲੇਖਕ ਇੰਟਰਨੈਸ਼ਨਲ ਕਾਨਫਰੰਸ, ਇਹਦਾ ਜਿਹੜਾ ਮਕਸਦ ਹੈ ਉਹ ਸਿਰਫ ਬਾਲ ਹੀ ਹੋਣਗੇ ਤੇ ਬਾਲਾਂ ਨੂੰ ਇਹ ਜ਼ਿਲ੍ਹਾ ਪੱਧਰ ਤੇ ਅਸੀਂ ਅੱਜ ਮੈਂ ਥੋੜ੍ਹਾ ਜ਼ਿਕਰ ਵੀ ਕੀਤਾ ਕਿ ਆਪੋ ਆਪਣੇ ਜ਼ਿਲ੍ਹਾ ਪੱਧਰ ਤੇ ਉਹ ਬੱਚਿਆਂ ਨੂੰ ਤਿਆਰ ਕਰਕੇ ਪਿੱਛੇ ਜ਼ੋਨ ਲੈਵਲ ਤੇ, ਫਿਰ ਡਿਸਟ੍ਰਿਕਟ ਲੈਵਲ ਤੇ ਉਹਨਾਂ ਨੂੰ ਕੰਪੀਟੀਸ਼ਨ ਕਰਾ ਕੇ ਕਿ ਅਸੀਂ ਬੱਚਿਆਂ ਦੀ ਲਗਨ ਲਾਉਣੀ ਆ। ਇਹ ਸਾਰੀ ਜਿੰਨਾ ਵੀ ਆਪਾਂ ਕੁਝ ਕਰ ਰਹੇ, ਇਹਦੇ ਪਿੱਛੇ ਇੱਕੋ ਹੀ ਚੀਜ਼ ਆ, ਉਹ ਹੈਗੀ ਆ ਬੱਚਿਆਂ ਦੇ ਚੇਤਨਾ ਪੈਦਾ ਕਰਨੀ ਵੀ ਅਸੀਂ ਲਿਖੀਏ, ਅਵੇਅਰਨੈਸ ਪੈਦਾ ਕਰਨੀ ਵੀ ਪੰਜਾਬੀ ਮਾਂ ਵੀ ਬੋਲੀ ਵੀ ਬਹੁਤ ਵਧੀਆ ਬੋਲੀ ਹੈ। ਸੋ ਉਹ ਵੀ ਇਦਾਂ ਹੀ ਆ, ਜਦੋਂ ਪਿੱਛੋਂ ਜ਼ਿਲ੍ਹੇ 'ਚੋਂ ਕੰਪੀਟੀਸ਼ਨ ਕਰਦੇ ਆਣਗੇ ਤੇ ਫਿਰ ਪੰਜਾਬ ਲੈਵਲ ਦੀ ਉਹ ਜਿਹੜੀ ਕਾਨਫਰੰਸ ਹੋਣੀ ਆ, ਤੇ ਉੱਥੇ ਉਹ ਜਿਹੜੇ ਪੰਜ ਪੰਜ ਬੱਚੇ ਹਰੇਕ ਜ਼ਿਲ੍ਹੇ ਤੋਂ ਆਉਣਗੇ, ਉਹ ਐਕਸਕਿਊਜ਼ ਮੀ, ਉਹਨਾਂ ਦੇ ਵਿੱਚ ਕੰਪੀਟੀਸ਼ਨ ਕਰਾਇਆ ਜਾਏਗਾ। ਫਿਰ ਉਸ ਪ੍ਰਤੀ ਸਾਡੇ ਮੈਂ ਜਿਹੜੇ ਸਾਡੇ ਸੀਨੀਅਰ ਸਾਹਿਤਕਾਰ ਨੇ ਉਹਨਾਂ ਲਈ ਮੈਂ ਤੁਹਾਨੂੰ ਪਤਾ ਆਪਾਂ ਕਾਨਫਰੰਸ ਕਰਾਉਂਦੇ ਆ, ਵੱਡੇ ਵੱਡੇ ਅਵਾਰਡ ਦਿੰਦੇ ਉਹਨਾਂ ਨੂੰ, ਤੇ ਉਹਨਾਂ ਲਈ ਬਾਲ ਲੇਖਕਾਂ ਲਈ ਵੀ ਅਸੀਂ ਸ਼੍ਰੋਮਣੀ ਬਾਲ ਸਾਹਿਤਕਾਰ ਜਿਹੜੇ ਅਵਾਰਡ ਜਿਹੜੇ ਕਿ ਹਰੇਕ ਸਾਲ ਦਿੱਤੇ ਜਾਇਆ ਕਰਨਗੇ, ਉਹ ਉਹ ਵੀ ਕਰਾਂਗੇ। <laughs> ਬੂਰ ਅਸਲ 'ਚ ਇਹਨੂੰ ਬਹੁਤ ਪਿਆ। ਬੂਰ ਦੀ ਮੇਰੀ ਐਕਸਪੈਕਟੇਸ਼ਨ ਤੋਂ ਇੱਕ ਹਜ਼ਾਰ ਵੱਧ ਦੀ ਸਪੀਡ ਨਾਲ ਚੱਲ ਰਹੀ ਆ, ਕਿ ਮੈਂ ਮੈਨੂੰ ਥੋੜ੍ਹਾ ਫਿਕਰ ਸੀ ਵੀ ਬੱਚਿਆਂ ਨੂੰ ਕਿੱਦਾਂ ਮਿਲਾਂਗੇ, ਕੌਣ ਮਿਲਾਊਗਾ, ਕੌਣ ਸਿਖਾਊਗਾ। ਪਰ ਵਾਹਿਗੁਰੂ ਦੀ ਇੰਨੀ ਕੁ ਕਿਰਪਾ ਹੋਈ ਕਿ ਉਹ ਸੋਚ ਇੱਦਾਂ ਆਈ, ਮੈਂ ਮੈਂ ਅਪਰੋਚ ਹੀ ਅਧਿਆਪਕਾਂ ਨੂੰ ਕੀਤੀ ਕਿ ਉਹੀ ਉਹਨਾਂ ਨੂੰ ਸਰਮਾਇਆ, ਉਹੀ ਆਪਣਾ ਸਰਮਾਇਆ ਸਾਂਭ ਸਕਦੇ ਕਿ ਰੋਜ਼ ਉਹ ਬੱਚਿਆਂ 'ਚ ਰਹਿੰਦੇ ਨੇ। ਤੇ ਬਹੁਤ ਸਾਰੇ ਲਾਇਬ੍ਰੇਰੀਅਨ ਨੇ ਜਿਹੜੇ ਸਾਡੇ ਕੋਲ ਸਾਡੇ ਕੋਲ ਅਧਿਆਪਕ ਨੇ। ਇਹ ਅਸਲ 'ਚ ਪ੍ਰੋਜੈਕਟ ਹੈ ਹੀ ਅਧਿਆਪਕਾਂ ਦਾ, ਤੇ ਜਿਨ੍ਹਾਂ ਨੂੰ ਇੱਕ ਗੋਲਡਨ ਓਪਰਚੁਨਿਟੀ ਮਿਲ ਗਈ ਬੱਚਿਆਂ ਨੂੰ ਸਿਖਾਉਣ ਦੀ, ਤੇ ਨਾਲ ਉਹ ਆਪਣੇ ਆਪ ਨੂੰ ਵੀ ਉਹ ਸਾਹਿਤ ਨਾਲ ਹੋਰ ਜੋੜ ਰਹੇ ਨੇ। ਸੋ ਇਹ ਇਹਦੀ ਕਾਮਯਾਬੀ ਦੇ ਪਿੱਛੇ ਵੀ ਅਧਿਆਪਕਾਂ ਦਾ ਹੀ ਸਾਰਾ ਹੱਥ ਹੈ। ਸੋ ਉਹਨਾਂ ਦੇ ਵੀ ਅਸੀਂ ਧੰਨਵਾਦ ਕਰਦੇ ਹਾਂ।